ਅਣੀ ਤਾਂ ਨਹੀਂ ਛੱਡਿਆ ਜਾਏਗਾ ਔਰ ਨਾ ਹੀ ਛੱਡਣਾ ਚਾਹੀਦਾ ਕਿਉਂਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਪਿਆਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ ਹਾਂ ਅਗਰ ਪਾਣੀ ਫालतੂ ਹੈ ਅਰ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਸਰਕਾਰ ਸਾਡੀ ਹੈ ਮੁੱਖ ਮੰਤਰੀ ਸਾਡਾ ਹੈ ਤੇ ਇਸ ਦੇ ਬਾਬਯੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਤਾਂ ਇਹਦੇ ਚ ਤੁਹਾਡੀ ਨਾਕਾਮਯਾਬੀ ਹੋਏਗੀ ਪਾਣੀ ਦੀ ਬੂੰਦ ਜਾਣੀ ਨਹੀਂ ਚਾਹੀਦੀ ਸਾਡਾ ਸਟੈਂਡ ਕਲੀਅਰ ਹੈ ਕਿ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ ਉੱਥੇ ਅਸੀਂ ਇਕ ਠੋਕੇ ਪੰਜਾਬ ਦੇ ਨਾਲ ਹੁਣ ਜ਼ਿੰਮੇਦਾਰੀ ਤੁਹਾਡੀ ਹੈ ਆਮ ਆਦਮੀ ਪਾਰਟੀ ਕਈ ਸਟੇਟਾਂ ਨੂੰ ਅਸੀਂ ਪਹਿਲਾਂ ਪਾਣੀ ਦਿੰਨੇ ਆ ਜਿਹੜਾ ਪ੍ਰੀਵੀਅਸ ਸਾਡਾ ਪੁਰਾਣੇ ਸਮਝੌਤੇ ਦਿੱਤਾ ਹੈ 8500 ਕਿਊਸਿਕ ਪਾਣੀ ਜੋ ਮੰਗਦਾ ਸੀ ਉਹਨਾਂ ਦਾ ਉਹ ਆਲਰੇਡੀ ਅਸੀਂ ਹਰਿਆਣਾ ਨੂੰ ਦੇ ਦਿੱਤਾ ਗਿਆ ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ ਅਸੀਂ ਉਹਨੂੰ ਵੀ ਪਾਣੀ ਪਲਾਉਨੇ ਆ ਕੋਈ ਗੇਟ ਤੇ ਆ ਜਾਏ ਅਗਰ ਉਹ ਉੱਥੇ ਆਇਆ ਹੈ ਲੇਕਿਨ ਅਗਰ ਆਪਣੇ ਘਰ ਹੀ ਤੇ ਆਇਆ ਹੋਵੇ ਉਕਿ ਸਾਡੀ ਆਪਣੀ ਪਿਆਸ ਹੀ ਨਹੀਂ ਬੁਝ ਰਹੀ ਆਲਰੇਡੀ ਪਾਣੀ ਹੈ ਨਹੀਂ ਗਾ ਕੋਲ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਪਾਣੀ ਛੱਡੋ ਪਾਣੀ ਛੱਡਣਾ ਪਏਗਾ ਬਿਲਕੁਲ ਪੰਜਾਬ ਦਾ ਪਾਣੀ ਅਸੀਂ ਨਹੀਂ ਜਾਣਦਿਆਂਗੇ ਇੱਕ ਬੂੰਦ ਵੀ